ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਕਿਵੇਂ gurutegbhadarji ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਇੱਕ ਸੱਚੇ ਸੇਵਕ ਨੂੰ ਦਰਸ਼ਨ ਦਿੱਤੇ, ਉਹਨਾਂ ਕੋਲ ਉਹਦੀ ਜਿੱਦ ਤੇ ਮਿਲਣ ਗਿਆ। ਕਹਿੰਦੇ bihar 'ਚ ਇੱਕ ਫੱਗੂ ਨਾਂ ਦਾ ਆਦਮੀ ਸੀ। ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਹੁਤ ਮੰਨਦਾ ਸੀ। ਉਹ ਲੋਕਾਂ ਕੋਲੋਂ ਦਸਵੰਧ ਇਕੱਠਾ ਕਰਕੇ ਗੁਰੂ ਕੋਲ ਭੇਜਿਆ ਕਰਦਾ ਸੀ। ਬਹੁਤ ਟਾਈਮ ਹੋ ਗਿਆ ਉਹਨੂੰ ਦਸਵੰਧ ਭੇਜਦੇ ਨੂੰ, ਪਰ ਦਿਲ ਵਿੱਚ ਇੱਕ ਰੀਝ ਸੀ ਕਿ ਗੁਰੂ ਮੈਨੂੰ ਆ ਕੇ ਮਿਲੇ। ਉਹਨੇ ਬੜਾ ਮਨ 'ਚ ਸੋਚਣਾ ਵੀ ਗੁਰੂ ਮੈਨੂੰ ਆ ਕੇ ਮਿਲੇ। ਉਹਨੇ ਸਾ ਉਹ ਬਹੁਤ ਇਮਾਨਦਾਰ, ਸਾਰਿਆਂ ਘਰੋਂ ਜਿੰਨਾ ਜਿੰਨਾ ਉਹਨੂੰ ਦਸਵੰਧ ਮਿਲਣਾ ਉਹਨੇ ਲਿਖੀ ਜਾਣਾ, ਲਿਖ ਕੇ ਰੱਖੀ ਜਾਣਾ ਤੇ ਫਿਰ ਗੁਰੂ ਨੂੰ ਭੇਜ ਦੇਣਾ। ਇਸੇ ਤਰ੍ਹਾਂ ਉਹਨੂੰ ਕਹਿੰਦੇ ਕਾਫੀ ਟਾਈਮ ਹੋ ਗਿਆ ਦਸਵੰਧ ਭੇਜਦੇ ਨੂੰ। ਫਿਰ ਉਹਨੇ ਇੱਕ ਦਿਨ ਆਪਦਾ ਕਹਿੰਦੇ ਕਿ ਆਪਦੇ ਘਰ ਦਾ ਕੰਮ ਕਾਰ ਕਰਵਾ ਰਿਹਾ ਸੀ ਤੇ ਮਿਸਤਰੀਆਂ ਨੇ ਛੋਟਾ ਦਰਵਾਜ਼ਾ ਰੱਖ ਦਿੱਤਾ। ਜਦੋਂ ਉਹਨੇ ਵੇਖਿਆ ਇੰਨਾ ਛੋਟਾ ਦਰਵਾਜ਼ਾ, ਤੇ ਉਹਨੇ ਮਿਸਤਰੀਆਂ ਨੂੰ ਕਿਹਾ, ਦਰਵਾਜ਼ੇ ਨੂੰ ਵੱਡਾ ਕਰ ਦਿਓ, ਇਹ ਜਿਹੜਾ ਤੁਸੀਂ ਬੂਹਾ ਲਾਇਆ ਏ ਇਹਨੂੰ ਬਹੁਤ ਵੱਡਾ ਕਰ ਦਿਓ, ਮੇਰੇ ਗੁਰੂ ਨੇ ਆਉਣਾ ਏ, ਉਹ ਨਿੱਕੇ ਜਿਹੇ ਦਰਵਾਜ਼ੇ ਥਾਣੀ ਆਉਣਗੇ। ਮਿਸਤਰੀ ਹੱਸ ਕੇ ਕਹਿੰਦੇ, ਐਡੀ ਦੂਰ ਤੈਨੂੰ ਕਿੱਥੋਂ ਗੁਰੂ ਮਿਲਣ ਆਵੇਗਾ, ਤੂੰ ਐਵੇਂ ਹੀ ਰੋਜ਼ ਕਰਦਾ ਰਹਿੰਦਾ ਏ, ਮੇਰੇ ਕੋਲ ਮੇਰਾ ਗੁਰੂ ਆਊਗਾ, ਨਿੱਕਾ ਦਰਵਾਜ਼ਾ ਰੱਖ ਲੈ, ਕੋਈ ਗੱਲ ਨਹੀਂ। ਉਹਨੇ ਕਿਹਾ, ਨਹੀਂ, ਮੈਂ ਜਦੋਂ ਤੁਹਾਨੂੰ ਕਿਹਾ ਇਹਨੂੰ ਢਾਓ ਤੇ ਦਰਵਾਜ਼ਾ ਵੱਡਾ ਕਰੋ, ਮੇਰਾ ਗੁਰੂ ਜ਼ਰੂਰ ਆਵੇਗਾ। ਉਹਨਾਂ ਮਜ਼ਾਕ ਤਾਂ ਬੜਾ ਉਡਾਇਆ, ਪਰ ਜਿੱਦ ਤੇ ਉਹਨਾਂ ਨੇ ਦਰਵਾਜ਼ਾ ਵੱਡਾ ਕਰ ਦਿੱਤਾ। ਕਹਿੰਦੇ ਐਵੇਂ ਹੀ ਉਹ ਦਸਵੰਧ ਲਿਆਉਂਦਾ ਲਿਆਉਂਦਾ ਟਾਈਮ ਬੀਤਦਾ ਗਿਆ, ਗੁਰੂ ਨੂੰ ਯਾਦ ਕਰਦਾ ਰਿਹਾ, ਦਸਵੰਧ ਭੇਜਦੇ ਰਹਿਣਾ। ਇੱਕ ਦਿਨ ਉਹਦੇ ਮਨ 'ਚ ਐਸੀ ਵੱਜੀ, ਉਹਨੇ ਦਸਵੰਧ ਇਕੱਠਾ ਕੀਤਾ, ਹਰ ਇੱਕ ਪੋਟਲੀ ਤੇ ਹਰ ਇੱਕ ਚੀਜ਼ ਨੂੰ ਲਿਖਿਆ ਤੇ ਉਹਨੇ ਉਹ ਜਿੰਨਾ ਦਸਵੰਧ ਸੀ ਇਕੱਠਾ ਕਰਕੇ ਆਪਦੇ ਕੋਲ ਰੱਖੀ ਗਿਆ ਤੇ ਗੁਰੂ ਨੂੰ ਨਾ ਭੇਜਿਆ। ਤੇ ਅੰਦਰ ਵੜ ਕੇ ਬਹਿ ਗਿਆ। ਕਹਿੰਦਾ ਕਿ ਮੈਂ ਹੁਣ ਇਹ ਦਸਵੰਧ ਤੁਹਾਨੂੰ ਨਹੀਂ ਦੇਣ ਜਾਣਾ, ਤੁਸੀਂ ਮੇਰੇ ਕੋਲੋਂ ਆ ਕੇ ਆਪਣਾ ਦਸਵੰਧ ਲੈ ਕੇ ਜਾਓ, ਹੁਣ ਮੈਂ ਇਹ ਨਹੀਂ ਭੇਜੂੰਗਾ ਜਿੰਨਾ ਚਿਰ ਤੁਸੀਂ ਮੇਰੇ ਕੋਲ ਨਹੀਂ ਆਉਂਦੇ। ਕਹਿੰਦੇ ਉਹਨੇ ਜਿੱਦ ਕਰ ਲਈ, ਅੰਦਰੇ ਅੰਦਰ ਧਿਆਉਣਾ ਸ਼ੁਰੂ ਕਰ ਦਿੱਤਾ। ਲੋਕ ਬੜਾ ਮਜ਼ਾਕ ਉਡਾਉਣ, ਇਹ ਐਵੇਂ ਪਾਗਲ ਹੋਇਆ ਫਿਰਦਾ, ਐਡੀ ਦੂਰੋਂ ਭਲਾ ਗੁਰੂ ਇਹ ਕਿਵੇਂ ਇਹਦੇ ਕੋਲ ਆ ਜਾਣਗੇ, ਕਿਵੇਂ ਉਹਨਾਂ ਨੂੰ ਪਤਾ ਲੱਗ ਜਾਵੇਗਾ, ਬਹੁਤ ਕੁਛ ਕਹਿਣ ਲੱਗ ਪਏ। ਕਹਿੰਦੇ ਐਵੇਂ ਕਰਦੇ ਕਰਦੇ ਨੂੰ ਟਾਈਮ ਲੰਘ ਗਿਆ, ਉਹਨੇ ਦਸਵੰਧ ਨਾ ਘੱਲਿਆ। ਉਧਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਅਚਾਨਕ ਬਨਾਰਸ ਆਏ ਤੇ ਬਨਾਰਸ ਤੋਂ ਕਹਿੰਦੇ ਉਹਦੇ ਪਿੰਡ ਫੱਗੂ ਦੇ ਆ ਗਏ, ਨਿੱਕਾ ਜਿਹਾ ਪਿੰਡ।
ਕਹਿੰਦੇ ਉਹ ਅੰਦਰ ਬੈਠਾ ਤੇ ਗੁਰੂ ਬਾਹਰ ਉਹਦੇ ਦਰਵਾਜ਼ੇ ਅੱਗੇ ਖੜ੍ਹੇ। ਤੇ ਕਹਿੰਦੇ ਆ ਉਹਨਾਂ ਨੇ ਜਾ ਕੇ ਕਿਹਾ, ਓਏ ਫੱਗੂ, ਕਿਸੇ ਨੇ ਕੁਛ ਕਿਸੇ ਨੇ ਕੁਛ, ਬਾਹਰ ਗੁਰੂ ਆਇਆ ਈ ਤੈਨੂੰ ਮਿਲਣ, ਜਿਹਨੂੰ ਰੋਜ਼ ਪੁਕਾਰਦਾ ਸੀ। ਉਹਨੇ ਕਿਹਾ, ਤੁਸੀਂ ਐਵੇਂ ਝੂਠ ਮਾਰੀ ਜਾਂਦੇ ਹੋ ਮੈਨੂੰ ਵੀ ਇਹ ਰੋਜ਼ ਯਾਦ ਕਰਦਾ ਹੈ ਤੇ ਇਹਦਾ ਮਜ਼ਾਕ ਉਡਾਈਏ, ਮੈਨੂੰ ਪਤਾ ਗੁਰੂ ਕਿੱਥੇ ਅਜੇ ਆਏ ਹੋਣੇ ਆ। ਉਹਨਾਂ ਕਿਹਾ, ਨਹੀਂ, ਬਾਹਰ ਨਿਕਲ ਕੇ ਵੇਖ ਤਾਂ ਸਹੀ। ਜਦੋਂ ਬਾਹਰ ਆਇਆ ਤੇ ਗੁਰੂ ਨੂੰ ਵੇਖਿਆ, ਅੱਖਾਂ 'ਚੋਂ ਨੀਰ, ਖੁਸ਼ੀ ਦਾ ਕੋਈ ਟਿਕਾਣਾ ਨਾ। ਤੇ ਗੁਰੂ ਨੇ ਕਿਹਾ, ਹਾਂ ਬਈ ਫੱਗੂ, ਆਹ ਵਾਲਾ ਬੂਹਾ ਸਾਡੇ ਲਈ ਵੱਡਾ ਕਰਵਾਇਆ ਹੈ। ਹਾਂ ਮਹਾਰਾਜ। ਮਹਾਰਾਜ ਘੋੜੇ ਤੇ ਸਵਾਰ ਤੇ ਫੱਗੂ ਦੇ ਘਰ ਆ ਗਏ। ਫੱਗੂ ਦੀ ਕੋਈ ਖੁਸ਼ੀ ਦਾ ਟਿਕਾਣਾ ਨਾ। ਤੇ ਫਿਰ ਸਾਰਾ ਪਿੰਡ ਉੱਥੇ ਇਕੱਠਾ ਹੋ ਗਿਆ, ਗੁਰੂ ਦੇ ਦਰਸ਼ਨਾਂ ਲਈ ਆ ਗਿਆ। ਤੇ ਉਹਨੇ ਗੁਰੂ ਨੂੰ ਜਿਹੜਾ ਉਹ ਦਸਵੰਧ ਇਕੱਠਾ ਕੀਤਾ ਸੀ ਉਹ ਸਾਰਾ ਭੇਂਟ ਕਰ ਦਿੱਤਾ। ਤੇ ਗੁਰੂ ਬੋਲੇ, ਓਏ ਫੱਗੂ, ਮੇਰਾ ਤੂੰ ਕੁਛ ਹਿੱਸਾ ਰੱਖ ਲਿਆ ਹੈ? ਉਹਨੇ ਕਿਹਾ, ਮਹਾਰਾਜ ਨਹੀਂ, ਮੈਂ ਤਾਂ ਸਾਰਾ ਇੱਕ ਇੱਕ ਕਰਕੇ ਲਿਖਦਾ, ਮੈਂ ਕੁਝ ਨਹੀਂ ਰੱਖਿਆ। ਉਹਨੇ ਕਿਹਾ, ਨਹੀਂ, ਤੂੰ ਵਿੱਚੋਂ ਦਸਵੰਧ ਰੱਖ ਲਿਆ ਹੈ। ਪਿੰਡ ਵਾਲੇ ਲੋਕ ਵੀ ਸੁਣ ਕੇ ਹੈਰਾਨ ਵੀ ਇਹ ਤਾਂ ਬਹੁਤ ਇਮਾਨਦਾਰ ਹੈ, ਇਹਨੇ ਤਾਂ ਕਦੀ ਕੋਈ ਹੇਰਾ ਫੇਰੀ ਨਹੀਂ ਕੀਤੀ, ਬੜਾ ਲਿਖ ਲਿਖ ਕੇ ਰੱਖਦਾ ਹੈ, ਗੁਰੂ ਨੂੰ ਭੇਜਦਾ ਹੈ। ਗੁਰੂ ਨੇ ਫੇਰ ਕਿਹਾ ਤੇ ਉਹਨੇ ਕਿਹਾ, ਮਹਾਰਾਜ ਹੋ ਸਕਦਾ ਮੇਰੇ ਤੋਂ ਕੋਈ ਲਿਖਣ ਵਿੱਚ ਭੁੱਲ ਹੋ ਗਈ ਹੋਵੇ, ਹੋ ਸਕਦਾ ਮੈਂ ਭੁੱਲ ਗਿਆ ਹੋਵਾਂ, ਮੈਨੂੰ ਸੋਝੀ ਦਿਓ, ਮੈਨੂੰ ਦੱਸੋ ਕਿਵੇਂ ਕੀ ਗੱਲ ਹੈ। ਤਾਂ ਗੁਰੂ ਨੇ ਕਿਹਾ ਵੀ ਤੂੰ ਇੱਕ ਵਾਰ ਇੱਕ ਮਾਈ ਦੇ ਘਰ ਗਿਆ ਸੀ, ਉਹ ਘਰੇ ਲੜੀ ਹੋਈ ਸੀ ਤੇ ਉਹਨੇ ਤੈਨੂੰ ਕੂੜਾ ਹੂੰਝਦੀ ਨੇ ਕੂੜਾ ਹੀ ਜੋ ਮਿੱਟੀ ਸੀ ਉਹ ਤੇਰੀ ਝੋਲੀ 'ਚ ਪਾ ਦਿੱਤੀ ਸੀ ਤੇ ਤੂੰ ਉਹ ਮਿੱਟੀ ਲਿਆ ਕੇ ਉਵੇਂ ਹੀ ਪਾ ਕੇ ਘਰੇ ਸੁੱਟ ਦਿੱਤੀ ਤੇ ਉਹਦੇ ਵਿੱਚ ਬੇਰ ਦੀ ਗਿੜਕ ਸੀ ਤੇ ਉਹ ਜਿਹੜੀ ਬੇਰੀ ਏ ਉਹ ਸਾਡੀ ਏ, ਉਹ ਉਸੇ ਗਿੜਕ ਦੇ ਨਾਲ ਉੱਗੀ ਏ, ਇਹ ਵੀ ਸਾਡਾ ਹੀ ਦਸਵੰਧ ਏ। ਤਾਂ ਉਹਨੇ ਕਿਹਾ, ਹਾਂ ਮਹਾਰਾਜ, ਇਹ ਤੁਹਾਡਾ ਹੀ ਏ, ਉਸ ਔਰਤ ਨੇ ਮੈਨੂੰ ਗੁੱਸੇ ਵਿੱਚ ਮਿੱਟੀ ਘੱਟਾ ਹੀ ਪਾ ਦਿੱਤਾ ਸੀ। ਕਹਿੰਦੇ ਅੱਜ ਵੀ ਉਹ ਬੇਰੀ ਉੱਥੇ ਸਲਾਮਤ ਹੈ। ਗੁਰੂ ਨੂੰ ਕੋਈ ਯਾਦ ਕਰਕੇ ਵੇਖੇ, ਦਿਲੋਂ ਯਾਦ ਕਰਕੇ ਵੇਖੇ ਤੇ ਗੁਰੂ ਆਪ ਹਾਜ਼ਰ ਨਾਜ਼ਰ ਹੁੰਦੇ ਨੇ। ਗੁਰੂ ਸਭ ਜਾਣੀ ਜਾਣ ਨੇ, ਉਹ ਸਭ ਜਾਣਦੇ ਨੇ ਕੌਣ ਮੈਨੂੰ ਦਿਲੋਂ ਕਰਦਾ ਹੈ ਤੇ ਕੌਣ ਉੱਤੋਂ ਉੱਤੋਂ ਐਵੇਂ ਫੋਕਾ ਲੋਕ ਵਿਖਾਵਾ ਕਰੀ ਜਾਂਦਾ। ਸੋ ਸਾਧ ਸੰਗਤ, ਕਿੱਥੋਂ ਗੁਰੂ ਉਹਨਾਂ ਨੂੰ ਚੱਲ ਕੇ ਮਿਲਣ ਗਿਆ। ਜਿੱਥੇ ਪਿਆਰ ਹੋਵੇ ਉੱਥੇ ਫਿਰ ਗੁਰੂ ਨੂੰ ਜਾਣਾ ਪੈਂਦਾ ਹੈ, ਜੋ ਮਰਜ਼ੀ ਹੋਵੇ ਗੁਰੂ ਆਪਦੇ ਸੇਵਕਾਂ ਕੋਲ ਪਿਆਰ ਦੀ ਨਿੱਘ ਲੈਣ ਜਾਂਦੇ ਹੀ ਜਾਂਦੇ ਹੈ। ਸੋ ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਸਰਬੱਤ ਦਾ ਭਲਾ ਮੰਗੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।